ਸੁਪਨੇ ਜੀ ਆਪ ਮੈਂ ਤਾਂ ਹੀ ਸੋਚਦੀ ਸੀ ਜੀ, ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ।
ਮਾਨਸਾ ਦੇ ਇੱਕ ਪਰਿਵਾਰ ਦੇ ਵਿੱਚ ਪੰਜ ਭੈਣ ਭਰਾਵਾਂ ਵਿੱਚੋਂ ਚਾਰ ਨੇਤਰਹੀਣ ਹਨ, ਜਿਨ੍ਹਾਂ ਦੀ ਕਹਾਣੀ ਸੁਣ ਕੇ ਅੱਖਾਂ ਦੇ ਵਿੱਚੋਂ ਨੀਰ ਵਗ ਜਾਂਦਾ ਹੈ। ਬਾਪ ਚਲਾਉਂਦਾ ਮੋਟਰਸਾਈਕਲ ਰੇਹੜੀ, ਜਿਸ ਦੇ ਨਾਲ ਚਲਾਉਂਦਾ ਪਰਿਵਾਰ ਦਾ ਆਪਣਾ ਗੁਜ਼ਾਰਾ। ਬੱਚਿਆਂ ਨੇ ਕਿਹਾ, ਜੇਕਰ ਸਾਡੀਆਂ ਅੱਖਾਂ ਹੁੰਦੀਆਂ ਤਾਂ ਅਸੀਂ ਜੱਜ ਬਣ ਜਾਣਾ ਸੀ। ਕਿਹਾ, ਸਾਨੂੰ ਪੈਸੇ ਨਹੀਂ, ਸਾਨੂੰ ਤਾਂ ਅੱਖਾਂ ਚਾਹੀਦੀਆਂ ਹਨ। ਬੱਚਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਗੁਰਮੇਲ ਸਿੰਘ ਇਕੱਲਾ ਹੀ ਕਰ ਰਿਹਾ ਜੱਦੋ-ਜਹਿਦ। ਪਰਿਵਾਰ ਨੇ ਸਰਕਾਰ ਤੇ ਸਮਾਜ ਸੇਵੀ ਸੰਸਥਾ ਨੂੰ ਕੀਤੀ ਮਦਦ ਦੀ ਮੰਗ।
ਲਖਵੀਰ ਕੌਰ ਜੀ।
ਲਖਵੀਰ ਜੀ, ਕਿੰਨੀ ਉਮਰ ਤੁਹਾਡੀ?
ਚੌਵੀ ਸਾਲ ਜੀ।
ਘਰ 'ਚ ਕੌਣ ਕੌਣ ਹੈ?
ਜੀ ਘਰ 'ਚ ਦਾਦੀ ਆ ਜੀ, ਸੱਤ ਜਣੇ ਆ ਜੀ ਅਸੀਂ।
ਹੂੰ, ਕਿੰਨੇ ਬੰਦਿਆਂ ਨੂੰ ਨਹੀਂ ਦੀਦਾ?
ਚਾਰ ਭੈਣ ਭਾਈ ਆ ਜੀ ਅਸੀਂ।
ਹੈਂ?
ਚਾਰ ਜੀ।
ਚਾਰ ਭੈਣ ਭਰਾ ਜਿਨ੍ਹਾਂ ਨੂੰ ਦਿਖਦਾ ਨਹੀਂ?
ਹਾਂਜੀ। ਹਾਂਜੀ, ਇੱਕ ਨੂੰ ਦਿੰਦਾ ਜੀ।
ਕਿੰਨੇ ਕੁ ਔਖਾ ਲੱਗਦਾ ਜ਼ਿੰਦਗੀ ਨੂੰ ਜੀਣਾ?
ਜੀ ਜ਼ਿੰਦਗੀ ਨੂੰ ਜੀਣਾ ਬਹੁਤ ਔਖਾ ਹੈ, ਪਰ ਆਪਾਂ ਫੇਰ ਵੀ ਹੌਸਲਾ ਰੱਖਦੇ ਹਾਂ ਜੀ।
ਹੂੰ। ਅੱਛਾ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਆਪਣੀ ਪਤਾ, ਆਪਾਂ ਮੰਗ ਕੀ ਕਰਨੇ ਆ, ਬਸ ਆਪਾਂ ਨਿਗਾਹ ਵਾਰ ਮੰਗ।
ਅੱਛਾ, ਜੇ ਨਿਗਾਹ ਹੁੰਦੀ ਲਖਵੀਰ ਫਿਰ ਕੀ ਕਰਨਾ ਸੀਗਾ?
ਜੀ ਆਪਾਂ ਬਹੁਤ ਸੁਪਨੇ ਤਾਂ ਜੀ ਬਹੁਤ ਵੱਡੇ ਸੀ, ਪਰ
ਕੀ ਸੁਪਨਾ ਸੀਗਾ?
ਸੁਪਨੇ ਜੀ ਆਪ ਮੈਂ ਤਾਂ ਹੀ ਸੋਚਦੀ ਸੀ ਜੀ, ਪੜ੍ਹ ਲਿਖ ਕੇ ਆਪਦਾ ਵਧੀਆ ਕੋਈ, ਮੈਂ ਤਾਂ ਐਂ ਕਹਿੰਦੀ ਹੁੰਦੀ ਸੀ ਘਰੇ ਜੀ ਜੱਜ ਦੇ ਬਰੋਬਰ ਬਹਿੰਦੀ।
ਹੂੰ, ਜੱਜ ਬਣਨਾ ਸੀ?
ਹਾਂਜੀ।
ਅੱਛਾ, ਜੇ ਕੋਈ ਮਦਦ ਕਰੇ ਜਾਂ ਮਤਲਬ ਕੀ ਕਹਿਣਾ ਚਾਹੋਗੇ ਮਦਦ ਦੇ ਲਈ?
ਮਦਦ ਜੀ ਆਪ ਨੂੰ ਵੀ ਪਤਾ ਹੁੰਦਾ ਹੈ।
ਹੈਂ?
ਪਤਾ ਹੁੰਦਾ ਜੀ।
ਹੋਰ ਕੁਝ ਨਹੀਂ ਚਾਹੀਦਾ, ਬਸ ਨਜ਼ਰ ਚਾਹੀਦੀ ਹੈ ਇਕੱਲੀ?
ਹਾਂਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਜੀ ਪੈਸੇ ਤਾਂ ਹੱਥਾਂ ਦੀ ਮੈਲ ਆ, ਪੈਸੇ ਤਾਂ ਬਣ ਜਾਣ।
ਨੀਟੂ ਜੀ।
ਨੀਟੂ, ਅਹ ਕਿੰਨੀ ਉਮਰ ਹੈ?
ਵੀਹ ਸਾਲ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮਾਨਸਾ ਜੀ, ਠੂਠਾ ਵਾਲੀ ਰੋਡ, ਮਾਲ ਮੰਡੀ ਕੋਲੇ।
ਅੱਛਾ, ਕੀ- ਕੀ ਹੋਇਆ ਪਰਿਵਾਰ 'ਚ ਕੌਣ ਕੌਣ ਹੋ ਤੁਸੀਂ, ਕਿੰਨੇ ਬੱਚੇ ਹੋ, ਕਿੰਨਾਂ ਨੂੰ ਦਿਖਦਾ ਹੈ, ਕੀ ਹੈਗਾ ਸਾਰਾ?
ਚਾਰ ਨੂੰ ਨਹੀਂ ਦਿੰਦਾ ਜੀ, ਇੱਕ ਨੂੰ ਦਿੰਦਾ।
ਅੱਛਾ, ਕਿੰਨਾ ਕੁ ਔਖਾ ਹੈ ਕੰਮ ਕਰਨਾ, ਕੀ ਕੁਛ ਕਰਦੇ ਹੋ ਘਰੇ?
ਘਰੇ ਜੀ ਆਈ ਬਸ ਭਾਂਡੇ, ਝਾੜੂ, ਪੋਚਾ।
ਹੂੰ, ਕਿੰਨਾ ਕੁ ਔਖਾ ਲੱਗਦਾ ਵੀਰੇ?
ਬਹੁਤ ਔਖਾ ਲੱਗਦਾ ਜੀ।
ਹੈਂ?
ਬਹੁਤ ਔਖਾ ਲੱਗਦਾ ਜੀ।
ਕੀ ਚਾਹੀਦਾ ਹੈ?
ਬਸ ਜੀ ਇਕੱਲੀ ਨਿਗਾਹ ਬਣ ਜੇ ਸਾਨੂੰ, ਹੋਰ ਕੁਛ ਨਹੀਂ ਚਾਹੀਦਾ।
ਹੋਰ ਕੋਈ ਮੰਗ ਨਹੀਂ?
ਨਾ ਜੀ।
ਪੈਸੇ ਪੂਸੇ ਨਹੀਂ ਚਾਹੀਦੇ?
ਨਾ ਜੀ।
ਇਕੱਲੀ ਨਜ਼ਰ ਚਾਹੀਦੀ ਹੈ?
ਹਾਂਜੀ।
ਅੱਛਾ, ਇਹ ਨਿਗਾਹ ਹੁੰਦੀ ਫਿਰ ਕੀ ਕਰਦੇ?
ਫਿਰ ਜੀ ਕੋਈ ਕੰਮ ਕਰਦੇ ਆਪਦਾ।
ਹੈਂ?
ਕੰਮ ਕਰਦੇ ਜੀ ਕੋਈ ਆਪਦਾ।
ਅੱਛਾ, ਕੋਈ ਆਇਆ ਨਹੀਂ ਮਦਦ ਕਰਨ ਲਈ?
ਨਾ ਜੀ।
ਮੁਖਤਿਆਰ ਕੌਰ।
ਮੁਖਤਿਆਰ ਜੀ, ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਦਾਦੀ ਹਾਂ ਬੇਟਾ।
ਹੈਂ?
ਦਾਦੀ ਹਾਂ ਬੇਟਾ ਇਹਨਾਂ ਦੀ।
ਦਾਦੀ ਹੋ?
ਹਾਂ।
ਅੱਛਾ, ਕੀ ਹੈਗਾ ਸਾਰਾ, ਮਤਲਬ ਕਦੋਂ ਤੋਂ ਨਹੀਂ ਦਿਖਦਾ?
ਇਹਨਾਂ ਨੂੰ ਜਵੰਦਰੂ ਹੀ ਨਹੀਂ ਦਿਖਦਾ।
ਅੱਛਾ।
ਹਾਂ, ਚਾਰ ਬੱਚੇ, ਪੰਜ ਨੇ, ਚਾਰ ਨੂੰ ਦੀਂਦਾ ਨਹੀਂ ਤੇ ਪੰਜ ਪੰਜਵੀਂ ਠੀਕ ਹੈ।
ਹੂੰ। ਅੱਛਾ, ਪੰਜਵੀਂ ਠੀਕ ਹੈ।
ਹਾਂ।
ਕਿੰਨਾ ਕੁ ਔਖਾ ਹੈ?
ਔਖਾ ਹੀ ਹੈ ਹੁਣ, ਉਹ ਤਾਂ ਹੁਣ ਟਾਈਮ ਤਾਂ ਕੱਢਣਾ ਪੈਂਦਾ ਹੀ ਹੈ।
ਔਖਾ ਹੀ ਹੈ ਘਰੇ ਵਿੱਚ।
ਕਿਤੇ ਤਾਂ ਤੁਹਾਡੀ ਸੇਵਾ ਕਰਨੀ ਸੀ, ਅੱਜ ਤੁਸੀਂ ਨਹੀਂ।
ਕਿੱਥੇ? ਹਾਂ,
ਕਿੰਨਾ ਕਿੰਨੀ ਕੁ ਮਤਲਬ ਸਾਂਭ ਸਮਾਈ ਕਿਵੇਂ ਕਰਦੇ ਹੋ ਇਹਨਾਂ ਦੀ ਫਿਰ?
ਸਾਂਭ ਸੰਭਾਈ ਬਸ ਆਹੀ ਹੈ, ਰੋਟੀ ਟੁੱਕ ਕਰ ਦਿੰਦੀ ਇਹਨਾਂ ਨੂੰ ਵਿਚਾਰੀਆਂ ਨੂੰ, ਆਪਦਾ ਜਿਹੋ ਜਿਹਾ ਹੁੰਦਾ ਭਾਂਡਾ ਠਿੱਕਰ ਕਰ ਲੈਂਦੀਆਂ ਨੇ, ਕੋਈ ਝਾੜੂ ਪੋਚੇ ਦਾ ਮਾੜਾ ਮੋਟਾ ਜਿਹੋ ਜਿਹਾ ਹੁੰਦਾ ਕਰ ਲਈ ਜਾਂਦੀਆਂ ਨੇ ਟਾਈਮ ਪਾਸ।
ਅੱਛਾ। ਕੀ ਮੰਗ ਕਰਦੇ ਹੋ ਉਹਨਾਂ ਵਾਸਤੇ?
ਮੰਗ ਤਾਂ ਬਸ ਆਹੀ ਹੈ, ਇਹਨਾਂ ਦੀ ਨਿਗਾਹ ਜੇ।
ਹੂੰ।
ਇਹ ਬੈਠੀ ਹੈ ਵਿਚਾਰੀ ਵਿਧਵਾ, ਕੋਈ ਇਹਦੇ ਬਾਰੇ ਕੋਈ ਸਰਕਾਰ ਜੇ ਕੋਈ ਦੋ ਵਿਸਵਿਆਂ ਦਾ ਕੋਈ ਜਗ੍ਹਾ ਜੁਗਾ ਕੋਈ ਮਾੜਾ ਮੋਟਾ ਕਰਦੇ ਸਹਾਰਾ, ਚੱਲ ਬੈਠੀ ਰਹੂਗਾ ਉਹਦੇ ਜਵਾਕ ਨੂੰ ਲੈ ਕੇ।
ਹੂੰ। ਹੂੰ।
ਹੋਰ ਕੋਈ ਸਹਾਰਾ ਨਹੀਂ। ਜੇ ਕਿਸੇ ਪਾਸੇ ਹੋਰ ਕਰਦੇ ਆ ਤਾਂ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਚੰਗਿਆਂ ਨੂੰ ਨਹੀਂ ਵਸਾਉਂਦਾ। ਇਹ ਹਜੇ ਇਹ ਵੀ ਵਿਆਹੁਣੀ ਹੈ।
ਗੁਰਮੇਲ ਸਿੰਘ ਜੀ।
ਗੁਰਮੇਲ ਜੀ, ਕੀ ਮਾਹੌਲ ਹੈ ਘਰ ਦਾ ਤੇ ਕੀ ਹਾਲਾਤ ਨੇ ਅੱਜ?
ਆਹੀ ਰੇਹੜੀ ਚਲਾਉਣਾ ਜੀ, ਦੋ ਤਿੰਨ ਸੌ ਬਣ ਜਾਂਦਾ ਬਸ, ਖਰਚਾ ਹੀ ਮੁਸ਼ਕਲ ਹੀ ਚੱਲੀ ਜਾਂਦਾ ਬਸ। ਆਹ ਚਾਰ ਜਵਾਕਾਂ ਦੀ ਨਿਗਾਹ ਘੱਟ ਹੈ ਜੀ, ਤੁਹਾਨੂੰ ਪਤਾ ਹੀ ਹੈ, ਦੇਖੀ ਹੋਏ ਨੇ।
ਹੂੰ। ਦਿਖਦਾ ਨਹੀਂ ਇਹਨਾਂ ਨੂੰ?
ਹੈਂ ਜੀ, ਦੀਂਦਾ ਨਹੀਂ ਜੀ, ਐਂ ਨਹੀਂ ਪਤਾ ਕਾਹ 'ਚ ਵੱਜਣ ਜੀ ਇਹ।
ਦਿਖਦਾ ਨਹੀਂ? ਕਿੰਨਾ ਕੁ ਔਖਾ? ਅੱਛਾ।
ਹਾਂ, ਇੱਕ ਇੱਕ ਜੋ ਕੁੜੀ ਦੀ ਨਿਗਾਹ ਠੀਕ ਹੈ ਜੀ।
ਹੂੰ। ਕਿੰਨਾ ਕੁ ਔਖਾ ਹੈ, ਕਿੰਨਾ ਕੁ ਔਖਾ ਹੈ ਜ਼ਿੰਦਗੀ ਮਤਲਬ ਜੀਣਾ?
ਬਸ ਮੈਂ ਸੱਤ, ਹਾਂਜੀ, ਬਸ ਫਿਰਦੇ ਹਾਂ ਜੀ ਕੜਕੀ ਕੇ, ਕੋਈ ਜ਼ਿੰਦਗੀ ਨਹੀਂ, ਬਰਬਾਦ ਹੀ ਹੈ।
ਅੱਛਾ।
ਹਾਂ।
ਕੀ ਮੰਗ ਕਰੋਗੇ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਆਹ ਮੰਗਦੇ ਹਾਂ ਜੀ, ਆਹ ਛਾਤੀ ਉੱਚੀ ਚੱਕੀ ਜਾਵੇ, ਅਤੇ ਜੇ ਮੀਂਹ ਆ ਜਾਂਦਾ ਜੀ ਸਾਨੂੰ ਬਹੁਤ ਮੁਸ਼ਕਲ ਹੋ ਜਾਂਦਾ, ਫਰਿੱਜ ਫਰੁੱਜ ਸਾਰੇ ਹੀ ਭਿੱਜ ਜਾਂਦਾ, ਕੱਪੜੇ ਲੀੜੇ ਜਿਹੜੇ ਹੈਗੇ ਨੇ, ਮੰਜਾ ਜੁੱਡੀ ਉਹ ਵੀ ਭਿੱਜ ਜਾਂਦੇ ਨੇ।
ਹੂੰ। ਇਹਨਾਂ ਦੀ ਨਜ਼ਰ ਦਾ ਕੋਈ ਹੱਲ ਕਰੇ ਜੀ।
ਹੱਲ ਜੇ ਜੇ ਹੋ ਸਕਦਾ ਜੀ ਕਰ ਦਿਓ ਤਾਂ ਵੀ ਤੁਹਾਡੀ ਮਿਹਰਬਾਨੀ ਹੈ ਜੀ।